ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਸੁਹਾਗ ਗੀਤ ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਬੀਬੀ ਦਾ ਬਾਬਲ ਬੀਬੀ ਨੂੰ ਪੁੱਛਦਾ, ਕਿਸ ਰੁੱਤੇ ਕਰੀਏ ਕਾਜ ਤੇਰਾ। ਹਾੜ ਨਾ ਕਰਿਓ, ਸਿਆਲ ਨਾ ਕਰਿਓ, ਅਸੂ ਦਾ ਕਰਿਓ ਕਾਜ ਮੇਰਾ। ਅੰਨ ਨ ਬੂਸੇ ਤੇ ਕੁੜਮ ਨ ਰੂਸੇ, ਨਿੰਦਿਆ ਨ ਜਾਵੇ ਕਾਨ ਮੇਰਾ। ਬੀਬੀ ਦਾ ਦਾਦਾ ਬੀਬੀ ਨੂੰ ਪੁੱਛਦਾ, ਕਿਸ ਰੁੱਤੇ ਕਰੀਏ ਕਾਜ ਤੇਰਾ। ਹਾੜ ਨ ਕਰਿਓ, ਸਿਆਲ ਨ ਕਰਿਓ, ਅਸੂ ਦਾ ਕਰਿਓ ਕਾਜ ਮੇਰਾ। ਅੰਨ ਨ ਬੂਸੇ ਤੇ ਕੁੜਮ ਨ ਰੂਸੇ, ਨਿੰਦਿਆ ਨ ਜਾਵੇ ਕਾਨ ਮੇਰਾ। ਬੀਬੀ ਦਾ ਤਾਇਆ ਬੀਬੀ ਨੂੰ ਪੁੱਛਦਾ, ਕਿਸ ਰੁੱਤੇ ਕਰੀਏ ਕਾਜ ਤੇਰਾ। ਹਾੜ ਨਾ ਕਰਿਓ, ਸਿਆਲ ਨਾ ਕਰਿਓ, ਅਸੂ ਦਾ ਕਰਿਓ ਕਾਜ ਮੇਰਾ। ਅੰਨ ਨ ਬੂਸੇ ਤੇ ਕੁੜਮ ਨ ਰੂਸੇ, ਨਿੰਦਿਆ ਨ ਜਾਵੇ ਕਾਨ ਮੇਰਾ। ਬੀਬੀ ਦਾ ਚਾਚਾ ਬੀਬੀ ਨੂੰ ਪੁੱਛਦਾ, ਕਿਸ ਰੁੱਤੇ ਕਰੀਏ ਕਾਜ ਤੇਰਾ। ਹਾੜ ਨ ਕਰਿਓ, ਸਿਆਲ ਨ ਕਰਿਓ, ਅਸੂ ਦਾ ਕਰਿਓ ਕਾਜ ਮੇਰਾ। ਅੰਨ ਨ ਬੂਸੇ ਤੇ ਕੁੜਮ ਨ ਰੂਸੇ, ਨਿੰਦਿਆ ਨ ਜਾਵੇ ਕਾਨ ਮੇਰਾ।
ਬੀਬੀ ਦਾ ਵੀਰਾ ਬੀਬੀ ਨੂੰ ਪੁੱਛਦਾ, ਕਿਸ ਰੁੱਤੇ ਕਰੀਏ ਕਾਜ ਤੇਰਾ। ਹਾੜ ਨਾ ਕਰਿਓ, ਸਿਆਲ ਨਾ ਕਰਿਓ, ਅਸੂ ਦਾ ਕਰਿਓ ਕਾਜ ਮੇਰਾ। ਅੰਨ ਨ ਬੂਸੇ ਤੇ ਕੁੜਮ ਨ ਰੁੱਸੇ, ਨਿੰਦਿਆ ਨ ਜਾਵੇ ਕਾਨ ਮੇਰਾ। ਬੀਬੀ ਦਾ ਮਾਮਾ ਬੀਬੀ ਨੂੰ ਪੁੱਛਦਾ, ਕਿਸ ਰੁੱਤੇ ਕਰੀਏ ਕਾਜ ਤੇਰਾ। ਹਾੜ ਨਾ ਕਰਿਓ, ਸਿਆਲ ਨਾ ਕਰਿਓ, ਅਸੂ ਦਾ ਕਰਿਓ ਕਾਜ ਮੇਰਾ। ਅੰਨ ਨ ਬੂਸੇ ਤੇ ਕੁੜਮ ਨ ਰੁੱਸੇ, ਨਿੰਦਿਆ ਨ ਜਾਵੇ ਕਾਨ ਮੇਰਾ। ਬੀਬੀ ਦਾ ਫੁੱਫੜ ਬੀਬੀ ਨੂੰ ਪੁੱਛਦਾ, ਕਿਸ ਰੁੱਤੇ ਕਰੀਏ ਕਾਜ ਤੇਰਾ। ਹਾੜ ਨਾ ਕਰਿਓ, ਸਿਆਲ ਨਾ ਕਰਿਓ, ਅਸੂ ਦਾ ਕਰਿਓ ਕਾਜ ਮੇਰਾ। ਅੰਨ ਨ ਬੂਸੇ ਤੇ ਕੁੜਮ ਨ ਰੁੱਸੇ, ਨਿੰਦਿਆ ਨ ਜਾਵੇ ਕਾਨ ਮੇਰਾ। ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ RJ Punjabi ਲੋਕ ਗੀਤ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ।